ਕਿੰਨੇ ਨਗੀਨੇ ਲਿਆਏ ਸੀ?
ਦੋ ਲਏ ਸੀ ਅੱਜ ਤਾਂ, ਦੋਨੇ ਖੜੇ ਆ।
ਦੋਨੇ ਹੀ ਖੜੇ ਆ? ਉਹ ਵੀ ਆਪਣਾ ਹੀ ਆ?
ਹਾਂਜੀ, ਅੱਜ ਉਹ ਵੀ ਆਪਣੀ ਹੈ ਜੀ।
ਠੀਕ ਆ ਜੀ, ਤਾਂ ਫਿਰ ਮੰਦਾ ਹੀ ਅੱਜ ਹਨਾ?
ਮੰਦਾ ਚੱਲਦਾ ਜੀ, ਹਾਂ
ਮੰਦਾ ਚੱਲੀ ਜਾਂਦਾ ਤੇ ਫਿਰ ਮੰਦਾ ਚੱਲਦਾ, ਮੰਦੇ ਦੇ ਹਿਸਾਬ ਨਾਲ ਮੰਦਾ ਹੀ ਰੇਟ ਰਹੂਗਾ।
ਮੰਦਾ ਹੀ ਕਰਦੇ।
ਉਹ ਤੁਹਾਨੂੰ ਆਪਾਂ ਪਹਿਲੀ ਮੱਝ ਦਿਖਾਉਣੇ ਆ ਤੋਰ ਕੇ ਜੀ। dabwali pashu mandi ਤੇ ਪਹੁੰਚੇ ਹੋਏ ਆ, ਜਿੱਥੇ ਕਿ ਤੁਹਾਨੂੰ ਅੱਜ ਵੀਰ ਤੋਂ ਡਿਟੇਲ ਲੈ ਕੇ ਦਿੰਨੇ ਆ। ਦੋ ਮੱਝਾਂ ਦਿਖਾਊਗਾ, ਇੱਕ ਗੱਭਣ ਹੈ ਤੇ ਇੱਕ ਸੂਈ ਹੋਈ ਹੈ ਜੀ। ਵੀਡੀਓ ਤੇ ਬਣੇ ਰਹੋ, ਤੁਹਾਨੂੰ ਪੂਰੀ ਡਿਟੇਲ ਦਿੰਨੇ ਆ ਵੀ ਕਿੰਨਵੇਂ ਸੂਏ ਆ, ਕਿੰਨਾ ਕੁ ਦੁੱਧ ਆ ਥੱਲੇ ਤੇ ਕੀ ਰੇਟ ਰੱਖਿਆ ਹੋਇਆ, ਕੀ ਡਿਮਾਂਡ ਕੀਤੀ ਹੈ ਨਾ, ਤੇ ਕਿੰਨੇ ਕੁ ਸਮੇਂ ਦੀ ਸੂਈ ਹੈ, ਪਿੱਛੇ ਕੀ ਵਿੱਚ ਹੈ। ਤਾਂ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਤੁਹਾਨੂੰ ਦਿਖਾਈ ਜਾਂਦੇ ਮੱਝ। ਤਾਂ ਥਣਾਂ ਦਾ ਆਕਾਰ ਵਗੈਰਾ ਚੈੱਕ ਕਰ ਸਕਦੇ ਹੋ ਦੋਸਤੋ, ਬਹੁਤ ਹੀ ਸ਼ਾਨਦਾਰ ਹੈ ਜੀ। ਤਾਂ ਬੰਦ ਹੋਈ, ਥਣਾਂ ਦਾ ਆਕਾਰ ਵਗੈਰਾ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਸ਼ਾਨਦਾਰ ਹੈ ਜੀ। ਵੀਰੇ ਆਪਣਾ ਨਾਮ, ਪਿੰਡ ਦਾ ਨਾਮ?
ਵੀਰ ਵਾਲਾ ਗੁੜਾ ਜੀ, ਪਿੰਡ ਵੀਰ ਵਾਲਾ ਗੁੜਾ ਜੀ, ਨਾਮ ਬਾਦਲ ਹੈ ਜੀ।
ਨਾਮ ਬਾਦਲ, ਠੀਕ ਹੈ ਜੀ।
ਬਾਦਲ। ਹਾਂਜੀ
ਤਾਂ ਦੋ ਨਗੀਨੇ ਦਿਖਾ ਰਹੇ ਹੋ?
ਹਾਂਜੀ।
ਠੀਕ ਹੈ ਜੀ, ਇਹਦੇ ਬਾਰੇ ਡਿਟੇਲ ਦਿਓ ਜਿਹੜੀ ਆਪਾਂ ਨੂੰ ਤੋਰ ਕੇ ਦਿਖਾਈਏ ਦਰਸ਼ਕਾਂ ਨੂੰ। ਕਿੰਨਵੇਂ ਸੂਏ ਹੈ ਜੀ?
ਦੂਜੇ ਦੂਜੇ ਸੂਏ ਜੀ।
ਦੂਜੇ ਸੂਏ,
ਹਾਂਜੀ, ਬਾਰਾਂ ਲੀਟਰ ਦੁੱਧ ਹੈ ਜੀ।
ਮੌਕੇ ਦਾ ਬਾਰਾਂ ਲੀਟਰ ਹੈ, ਭਾਵੇਂ ਕਿਸਾਨ ਭਰਾ ਘਰੇ ਆ ਕੇ ਡੱਬਾ ਮਾਰ ਕੇ ਲੈ ਜਾਣ।
ਹਾਂਜੀ ਹਾਂਜੀ, ਡੱਬੇ ਮਾਰ ਲਓ ਜੀ।
ਅੱਛਾ ਜੀ, ਡੱਬਾ ਮਰਾ ਦਿਓਗੇ?
ਹਾਂਜੀ, ਡੱਬੇ ਮਰਵਾ ਦਾਂਗੇ।
ਠੀਕ ਹੈ। ਪਿੱਛੇ ਕੀ ਬੱਚਾ ਜੀ?
ਕੱਟੀ ਹੈ ਜੀ।
ਕਿੰਨਾ ਕੁ ਸਮਾਂ ਹੋਇਆ ਸੂਈ ਨੂੰ?
ਦਸ ਦਿਨ ਹੋ ਗਏ ਜੀ ਅੱਜ।
ਦਸ ਦਿਨ ਹੋ ਗਏ ਸੂਈ ਨੂੰ।
ਹਾਂਜੀ
ਠੀਕ ਹੈ, ਪਿੱਛੇ ਕੱਟੀ ਹੈ।
ਹਾਂਜੀ।
ਲਓ ਦੋਸਤੋ, ਦੇਖ ਸਕਦੇ ਹੋ ਬਹੁਤ ਹੀ ਸ਼ਾਨਦਾਰ ਹੈ ਵੀ ਪਿੱਛੇ ਕੱਟੀ ਹੈ, ਦਸ ਦਿਨ ਹੋ ਗਏ ਸੂਈ ਨੂੰ। ਤਾਂ ਦੁੱਧ ਕਿੰਨੇ ਲੀਟਰ ਪਾਖਿਆ?
ਬਾਰਾਂ ਲੀਟਰ ਜੀ।
ਬਾਰਾਂ ਲੀਟਰ।
ਹਾਂਜੀ।
ਠੀਕ ਹੈ, ਡਿਮਾਂਡ ਕੀ ਕੀਤੀ ਹੋਈ ਹੈ?
ਇੱਕ ਵੀਹ ਹੈ ਜੀ।
ਇੱਕ ਵੀ ਘੱਟ ਹੋ ਜੂ, ਚੰਗਾ ਕਰ ਦਿਓ ਮਾਨਤਾਨ ਹੋ ਜੂ ਲੱਖ ਦੀ।
ਹਾਂਜੀ ਹਾਂਜੀ, ਮੌਕੇ 'ਤੇ ਕਰ ਲਾਂਗੇ, ਕਰ ਦਾਂਗੇ ਜੀ। ਹਾਂਜੀ।
ਠੀਕ ਹੈ ਜੀ, ਚੱਲ ਹੁਣ ਇਹਦੇ ਬਾਰੇ ਡਿਟੇਲ ਦਿਓ ਜੀ, ਇਹਨੂੰ ਤੋਰ ਕੇ ਦਿਖਾਓ ਪਹਿਲਾਂ ਤਾਂ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਗੱਭਣ ਸੂਣ ਵਾਲੀ ਝੋਟੀ ਦਿਖਾਉਣੇ ਆ ਤੋਰ ਕੇ, ਤਾਂ ਸਾਰੀ ਡਿਟੇਲ ਲੈਣੇ ਆ ਵੀ ਕਿੰਨਾ ਕੁ ਕਿੰਨਵੇਂ ਸੂਏ ਸੂਗੀ, ਤਾਂ ਕਿੰਨਾ ਕੁ ਦੁੱਧ ਦੀ ਉਮੀਦ ਹੈ, ਪਹਿਲੇ ਅਗਲੇ ਪਹਿਲਾਂ ਵਾਲੇ ਸੂਏ ਕਿੰਨਾ ਕੁ ਦੁੱਧ ਸੀਗਾ ਜੀ। ਲਓ ਜੀ, ਦੇਖ ਸਕਦੇ ਹੋ ਥਣਾਂ ਦਾ ਆਕਾਰ ਵਗੈਰਾ, ਕੁਆਲਿਟੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਸਾਰੀ। ਦੇਖੋ ਜੀ। ਹਾਂ ਫਿਰ ਬਾਅਦ ਦੇ ਵੀਰੇ ਜਾਣਕਾਰੀ ਇਹਦੇ ਬਾਰੇ, ਕਿੰਨਵੇਂ ਸੂਏ ਸੂਣ ਵਾਲੀ ਇਹ?
ਦੂਜੇ ਸੂਗੀ ਜੀ।
ਦੂਜੇ।
ਹਾਂਜੀ।
ਪਹਿਲਾਂ ਕਿੰਨਾ ਕੁ ਦੁੱਧ ਸੀਗਾ ਪਹਿਲੇ ਸੂਏ?
ਪਹਿਲੇ ਸੂਏ ਦਸ ਲੀਟਰ ਸੀਗਾ ਜੀ, ਬਾਰਾਂ ਲੀਟਰ ਖੁੱਲ੍ਹਾ ਦੇ ਦੂ ਜੀ।
ਹੁਣ ਦੇ ਦੂ ਬਾਰਾਂ ਲੀਟਰ?
ਹਾਂਜੀ ਹਾਂਜੀ।
ਅੱਛਾ, ਠੀਕ ਹੈ ਜੀ, ਠੀਕ ਹੈ। ਕਿੰਨੇ ਦਿਨ ਰਹਿ ਗਏ ਸੂਣ ਚ?
ਦਸ ਦਿਨ ਰਹਿ ਗਏ ਜੀ।
ਦਸ।
ਹਾਂਜੀ।
ਠੀਕ ਹੈ, ਤਾਂ ਕੀ ਡਿਮਾਂਡ ਕੀਤੀ ਹੋਈ ਹੈ ਫਿਰ ਇਹਦੀ?
ਲੱਖ ਰੁਪਈਆ ਡਿਮਾਂਡ ਹੈ ਜੀ, ਮੌਕੇ 'ਤੇ ਕਰ ਲਾਂਗੇ ਜੀ।
ਲੱਖ ਰੁਪਏ ਡਿਮਾਂਡ ਹੈ, ਘੱਟ ਮੌਕੇ ਤੇ ਘੱਟ ਹੋ ਜੂਗੀ।
ਹਾਂਜੀ, ਮੌਕੇ 'ਤੇ ਕਰ ਲਾਂਗੇ ਕੋਈ। ਹਾਂਜੀ।
ਠੀਕ ਹੈ, ਫਿਰ ਅੱਜ dabwali mandi ਕਿਵੇਂ, ਤੇਜ਼ੀ ਹੈ ਕਿ ਮੰਦਾ ਹੈ?
ਅੱਜ ਤਾਂ ਮੰਦਾ ਹੀ ਹੈ ਜੀ।
ਮੰਦਾ ਹੈ, ਹੋਏ ਨਹੀਂ ਸੇਲ?
ਹਾਂਜੀ। ਨਹੀਂ ਜੀ, ਹੋਈ ਨਹੀਂ।
ਅੱਛਾ, ਫਿਰ ਮੰਦੇ ਕਰਕੇ ਫਿਰ ਮੰਦੇ ਚ ਹੀ ਦੇ ਦਿਓਗੇ?
ਕਰ ਲਾਂਗੇ ਜੀ ਮੌਕੇ 'ਤੇ, ਕੋਈ ਨਹੀਂ।
ਹੋ ਜੂ ਹਨਾ।
ਹਾਂਜੀ।
ਫਿਰ ਫੋਨ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਇੱਕ ਛੱਤੀ ਬਹੱਤਰ ਛੇ ਚੌਪਨ ਜੀ। ਅਠਾਨਵੇਂ ਇੱਕ ਸੌ ਛੱਤੀ ਬਹੱਤਰ ਛੇ ਚੁਰੰਜਾ ਜੀ।
ਅਠਾਨਵੇਂ ਇੱਕ ਸੌ। ਲਓ ਵੀ ਦੋਸਤੋ, ਇਸ ਤੇ ਆਪਾਂ ਤੁਹਾਨੂੰ ਫਾਰਮ ਤੇ ਦੋ ਨਗੀਨੇ ਦਿਖਾਏ ਆ, ਇੱਕ ਸੂਣ ਵਾਲੀ ਹੈ ਤੇ ਇੱਕ ਸੂਈ ਹੋਈ ਆ। ਦੋਹਾਂ ਦੇ ਵਿੱਚੋਂ ਜਿਹੜੀ ਜਾਇਜ਼ ਲੱਗੇ ਤੁਹਾਨੂੰ ਗੱਲਬਾਤ ਕਰ ਸਕਦੇ ਹੋ। ਬਾਕੀ ਕਹਿੰਦੇ ਜੀ ਮਾਲਕ ਆਪਾਂ ਤੁਹਾਨੂੰ ਜਾਇਜ਼ ਰੇਟ ਤੇ ਹੀ ਦੇ ਦਿਆਂਗੇ, ਤੇ ਕੋਈ ਵੀ ਗੱਲਬਾਤ ਕਰ ਸਕਦਾ, ਕਿਉਂਕਿ ਅੱਜ dabwali pashu mandi ਤੇ ਕਹਿੰਦੇ ਮੰਦਾ ਸੀ।
ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਅੱਗੇ ਨਗੀਨਾ ਤੇ ਬਹੁਤ ਹੀ ਸ਼ਾਨਦਾਰ ਜੀ, ਉਹ ਵੀ ਸੂਈ ਹੋਈ ਮੱਝ ਹੈ ਤੁਹਾਨੂੰ ਤੇ ਝੋਟੀ ਝੋਟੀ ਸੂਈ ਹੋਈ ਦਿਖਾਉਣੇ ਆ ਦੋਸਤੋ, ਬਹੁਤ ਹੀ ਸ਼ਾਨਦਾਰ ਬਈ।
ਠੀਕ ਹੈ ਜੀ, ਠੀਕ ਹੈ। ਹਾਂਜੀ, ਬਹਿਣੇ ਆਏ ਸੌਦਾ ਕਰਾਂ। ਕਿਵੇਂ ਰਾਜੂ?
ਮਾਲਕਾਂ ਨਾਲ ਗੱਲਬਾਤ ਕਰਾਂਗੇ ਕਿੰਨਵੇਂ ਸੂਏ ਆ ਤੇ ਕਿੰਨੇ ਕੁ ਦੀ ਦੇਣੀ ਆ ਜੀ।
ਆ ਜਾ।
ਲਓ ਜੀ ਦੇਖੋ, ਵਾਹ ਜੀ ਵਾਹ, ਬਹੁਤ ਸ਼ਾਨਦਾਰ ਹੈ ਜੀ। ਲਓ ਜੀ ਦੋਸਤੋ, ਬਹੁਤ ਪੂਰੀ ਜੈਡ ਬਲੈਕ ਹੀ ਕਹਿ ਸਕਦੇ ਹਾਂ, ਤਾਂ ਥਣਾਂ ਦਾ ਆਕਾਰ ਵੀ ਬਹੁਤ, ਵਾਹ ਜੀ ਵਾਹ। ਕਿਹੜਾ ਪਿੰਡ ਹੈ ਜੀ ਆਪਣਾ?
ਬਮੀ ਹੈ ਜੀ।
ਨਾਮ ਜੀ?
ਜਗਸੀਰ ਸਿੰਘ ਜੀ।
ਜਗਸੀਰ ਸਿੰਘ। ਕਿੰਨੇ ਨਗੀਨੇ ਲਿਆਏ ਸੀ?
ਦੋ ਲਏ ਸੀ ਅੱਜ ਤਾਂ, ਦੋਨੇ ਖੜੇ ਆ।
ਦੋਨੇ ਹੀ ਖੜੇ ਆ, ਉਹ ਵੀ ਆਪਣਾ ਹੀ ਆ।
ਹਾਂਜੀ, ਅੱਜ ਉਹ ਵੀ ਆਪਣੀ ਹੈ ਜੀ।
ਠੀਕ ਆ ਜੀ, ਤਾਂ ਫਿਰ ਮੰਦਾ ਹੀ ਅੱਜ ਹੈ ਨਾ।
ਮੰਦਾ ਹੀ ਹੈ ਜੀ ਅੱਜ, ਮੰਦਾ ਹੀ ਹੈ।
ਹੂੰ, ਅੱਗੇ ਵੀ ਉਧਰ ਵੀਡੀਓ ਬਣਾਈ, ਕਹਿੰਦੇ ਮੰਦਾ ਹੈ, ਮੰਦਾ ਚੱਲੀ ਜਾਂਦਾ।
ਹਾਂ, ਮੰਦਾ ਚੱਲਦਾ ਜੀ। ਹਾਂ ਹਾਂਜੀ,
ਤੇ ਫਿਰ ਮੰਦਾ ਚੱਲਦਾ, ਮੰਦੇ ਦੇ ਹਿਸਾਬ ਨਾਲ ਮੰਦਾ ਹੀ ਰੇਟ ਰਹੂਗਾ।
ਮੰਦਾ ਹੀ ਕਰਦੇ ਸੀ, ਇੱਕ ਤੀਹ ਮੰਗਦੇ ਸੀਗੇ।
ਇੱਕ ਤੀਹ ਮੰਗਦੇ ਸੀ। ਫਿਰ ਇਹਦੇ ਬਾਰੇ ਡਿਟੇਲ ਦਿਓ ਵੀ ਕਿੰਨਵੇਂ ਸੂਏ ਹੈ।
ਹਾਂ, ਦੁੱਧ ਗਿਆਰਾਂ ਲੀਟਰ ਝੋਟੀ ਦਾ ਪਹਿਲੇ ਸੂਏ ਜੀ।
ਪਹਿਲਣ ਝੋਟੀ ਆ, ਵਾਕਿਆ ਜੀ ਸ਼ਾਨਦਾਰ ਹੈ, ਕੱਦ ਕਾਠ ਹੈ ਨਾ, ਪੂਰੀ ਟੌਪ ਦੀ ਹੈ, ਮਗਰ ਵੀ ਕੱਟੀ ਹੈ।
ਹਾਂਜੀ ਹਾਂਜੀ, ਕਦ ਕਦ ਜੀ। ਹਾਂਜੀ, ਮਗਰ ਵੀ ਕੱਟੀ ਹੈ ਜੀ।
ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨੂੰ ਹੋ ਗਏ ਨੇ ਹਫਤਾ ਜੀ।
ਇੱਕ ਹਫਤਾ।
ਹਾਂਜੀ, ਦੁੱਧ ਗਿਆਰਾਂ ਲੀਟਰ ਹੈਗਾ ਹੁਣ ਜੀ, ਜਮਾ ਨੈਟ।
ਫਿਰ ਦੁੱਧ ਕਿੰਨਾ ਕੁ ਜੀ ਮੌਕੇ ਦਾ? ਫਿਰ ਕਿਸਾਨ ਭਰਾ ਕੇ ਮਾਰ ਕੇ ਡੱਬਾ ਲੈ ਜੇ, ਤਸੱਲੀ ਹੈ ਤੁਹਾਡੀ?
ਹਾਂਜੀ, ਪੂਰੀ ਜਮਾ ਕਰ ਗਿਆਰਾਂ ਮਿਣ ਕੇ ਦੇਵਾਂਗੇ।
ਹੂੰ ਹੂੰ ਤਾਂ ਫਿਰ ਕਿੰਨੇ ਦੀ ਦੇਣੀ ਹੈ ਜੀ? ਡਿਮਾਂਡ ਕੀ ਹੈ?
ਇੱਕ ਦਸ ਦੀ ਦੇ ਦਿਆਂਗੇ ਜੀ।
ਇੱਕ ਦਸ ਦੀ ਦੇਣੀ ਹੈ, ਡਿਮਾਂਡ ਹੈ
ਹਾਂਜੀ, ਨਹੀਂ ਮੰਗਦੇ ਇੱਕ ਤੀਹ ਹੈ ਜੀ।
ਇੱਕ ਤੀਹ ਮੰਗਦੇ ਆ, ਘੱਟ ਹੋ ਜੂ,
ਹਾਂ, ਇੱਕ ਦਸ ਦੀ ਦੇ ਦਿਆਂਗੇ, ਮਾੜਾ ਮੋਟਾ ਕਰ ਦਿਆਂਗੇ ਜੀ।
ਮਾਨਤਾਨ ਹੋ ਜੂ ਚੰਗਾ।
ਹਾਂ ਹਾਂਜੀ,
ਲਓ ਮਿੱਤਰੋ, ਮਾਨਤਾਨ ਕਰ ਦੇਣਗੇ ਤੇ ਇੱਕ ਦਸ ਦੀ ਕਹਿੰਦੇ ਦੇਣੀ ਹੈ, ਇੱਕ ਤੀਹ ਡਿਮਾਂਡ ਸੀ। ਤੇ ਬਾਕੀ ਹੁਣ ਆਪਾਂ ਅਗਲਾ ਵੀ ਤੁਹਾਨੂੰ ਅੱਗੇ ਨਗੀਨਾ ਦਿਖਾਉਣੇ, ਤੇ ਕੱਟੀ ਵੀ ਇਹਦੇ ਵਾਂਗੂ ਬਹੁਤ ਸ਼ਾਨਦਾਰ ਆ ਉਹਦੀ ਮਾਂ ਤੇ ਹਨਾ।
ਹਾਂ, ਕੱਟੀ ਚੰਗੀ।
ਹੂੰ, ਕੱਦ ਘੱਟ ਚੰਗਾ।
ਹਾਂਜੀ,
ਠੀਕ ਹੈ ਜੀ, ਦਿਖਾਇਓ ਜੀ ਦੂਜਾ ਨਗੀਨਾ। ਇਹ ਕਿੰਨੇ ਸੂਏ ਜੀ?
ਇਹ ਦੂਜਾ ਜੀ,
ਦੂਜਾ। ਲਓ ਜੀ ਦੋਸਤੋ, ਪਿੱਛੇ ਵੀ ਬਈ ਬੂਰੀ ਮੂਰੇ ਨਸਲ ਦਾ ਬੱਚਾ, ਦੱਸਦੇ ਆਪਾਂ ਤੁਹਾਨੂੰ ਕੱਟਾ ਜਾਂ ਕੱਟੀ ਆ, ਤੇ ਅੱਗੇ ਲਈ ਫਿਰਦੇ ਆ ਜੀ ਮਾਲਕ।
ਸਾਈਡ ਤੇ ਉਹ ਵੀ ਮੜਾ।
ਤੇ ਦੂਜੇ ਸੂਏ ਨਗੀਨਾ ਤੁਹਾਨੂੰ ਦਿਖਾਈ ਜੰਨੇ ਆ। ਬੂਰੀ ਮੱਝ ਆ ਜਾਂਦੇ, ਕਹਿੰਦੇ ਨਾ ਵੀ ਬੂਰੀ ਮੱਝ ਮਿਲਦੀ ਨਹੀਂ ਬਈ, ਆ ਫਿਰਦੀ ਆ ਡੱਬ ਵਾਲੀ ਦੇ ਵਿੱਚ ਲਈ ਫਿਰਦਾ ਵੀਰ। ਠੀਕ ਹੈ, ਸਾਰੀ ਮਾਲਕਾਂ ਤੋਂ ਡਿਟੇਲ ਲੈ ਕੇ ਸ਼ੇਅਰ ਕਰਦੇ ਆ ਵੀ ਕਿੰਨਵੇਂ ਸੂਏ ਆ, ਕਿੰਨਾ ਕੁ ਦੁੱਧ ਆ ਤੇ ਕਿੰਨੇ ਦੀ ਦੇਣੀ ਆ, ਤਾਂ ਕੀ ਡਿਮਾਂਡ ਮੂਡ ਕੀਤੀ ਹੈ। ਬਹੁਤ ਸ਼ਾਨਦਾਰ ਹੈ ਜੀ, ਲੇਵਾ ਆਕਾਰ ਥਣ ਸ਼ਾਨਦਾਰ ਹੈ ਜੀ, ਹਨਾ ਨਗੀਨਾ।
ਹਾਂਜੀ ਹਾਂਜੀ, ਦੂਜਾ ਸੂਆ ਜੀ ਇਹ।
ਹੂੰ, ਦੂਜਾ ਸੂਆ ਤੇ ਬੂਰੇ ਪੰਚ ਆ ਜਾਂਦੀ ਹੈ।
ਹਾਂਜੀ,
ਠੀਕ ਹੈ ਜੀ, ਠੀਕ ਹੈ। ਪਿੱਛੇ ਕੀ ਬੱਚਾ ਇਹਦੇ?
ਕੱਟੀ ਹੈ ਜੀ, ਕੱਟੀ ਹੈ ਵੀ, ਮਗਰ ਵੀ ਕੱਟੀ ਹੈ ਜੀ।
ਇਹ ਵੀ ਕੱਟੀ ਆ। ਲਓ ਮਿੱਤਰੋ, ਦੋਨੇ ਸੋਨੇ ਤੇ ਸੁਹਾਗਾ, ਦੋਹੇ ਆ ਤੇ ਦੋਹਾਂ ਹੀ ਕੱਟੀਆਂ ਪਿੱਛੇ।
ਕੱਟੀਆਂ ਜੀ।
ਪੱਟੀ ਵਾਲਾ ਵੀ ਸ਼ੌਂਕ ਪੂਰਾ ਹੋ ਜੂ ਹਨਾ।
ਹਾਂਜੀ,
ਠੀਕ ਹੈ ਜੀ, ਤੇ ਫਿਰ ਦੂਜੇ ਸੂਏ ਆ, ਕਿੰਨੇ ਦਿਨ ਹੋਏ ਸੂਈ ਨੂੰ?
ਚਾਰ ਦਿਨ ਹੋ ਗਏ ਜੀ ਇਹਨੂੰ, ਬੌਲੇ ਤੇ ਆ ਜੀ।
ਬੋਲੇ ਤੇ ਹੀ ਆ ਅਜੇ।
ਹਾਂ, ਦਸ ਕੁ ਲੀਟਰ ਬੌਲਾ ਹੈਗਾ ਜੀ ਇਹਦੇ ਥੱਲੇ ਹੈਗਾ ਜੀ।
ਠੀਕ ਹੈ, ਕਿੰਨਾ ਕੁ ਦੁੱਧ ਕਰ ਗਈ? ਦਸ ਲੀਟਰ ਬੋਲਾ ਹੈਗਾ।
ਹਾਂ,
ਠੀਕ ਹੈ ਜੀ, ਠੀਕ ਹੈ ਜੀ, ਦਸ ਲੀਟਰ ਬਈ ਬੋਲਾ ਕਹਿੰਦੇ। ਤੇ ਹੁਣ ਆਪਾਂ ਰੇਟ ਵਗੈਰਾ ਪੁੱਛਦੇ ਆ ਕਿੰਨਾ ਕੁ ਰੱਖਿਆ ਹੋਇਆ।
ਲੱਕਿਆ ਗਿਆਨੀਆਂ ਕਰੀ ਗੱਲ।
ਕੀ ਡਿਮਾਂਡ ਕੀਤੀ ਹੋਈ ਹੈ ਜੀ?
ਇਹਦਾ ਵੀ ਇੱਕ ਤੀਹ ਮੰਗਦੇ ਸੀ।
ਇੱਕ ਤੀਹ। ਹੁਣ
ਹਾਂਜੀ, ਇੱਕ ਦਸ ਦੀ ਦੇ ਦਿਆਂਗੇ ਇਹ ਵੀ।
ਮੰਦੇ ਕਰਕੇ ਇੱਕ ਦਸ ਦੀ ਦੇਈ ਜਾਂਦੇ ਹੋ, ਊਂ ਤਾਂ ਫਿਰ ਜ਼ਿਆਦੇ ਆ।
ਮੰਦਾ ਕਰ ਮੰਦੇ ਕਰਕੇ ਜੀ।
ਲਓ ਮਿੱਤਰੋ, ਮੰਦੇ ਦਾ ਕਰਕੇ ਇੱਕ ਦਸ ਦੀ ਦੇਈ ਆ, ਨਹੀਂ ਤਾਂ ਜ਼ਿਆਦੇ ਆ ਨਾ, ਨਹੀਂ ਤਾਂ ਇੱਕ ਤੀਹ ਤੂੰ ਦਾ ਸੀ।
ਹਾਂਜੀ, ਊਂ ਜ਼ਿਆਦੇ ਹੁੰਦਾ। ਹਾਂਜੀ, ਨਾਲੇ ਮਗਰ ਕੱਟੀ ਹੈ ਜੀ।
ਨਾਲੇ ਮਗਰ ਕੱਟੀ ਆ, ਘੱਟੋ ਘੱਟ ਪੰਦਰਾਂ ਹਜ਼ਾਰ ਦੀ ਕੱਟੀ ਆ।
ਹਾਂ, ਕੱਟੀ ਹੈ ਜੀ, ਕੱਟੀ ਹੈ। ਹਾਂਜੀ ਹਾਂਜੀ।
ਹੂੰ, ਬਿਲਕੁਲ ਹੀ ਬਿਲਕੁਲ। ਫੋਨ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਇੱਕ ਪਚਵੰਜਾ ਜ਼ੀਰੋ ਸੱਤਰ ਛਿਆਨਵੇਂ।
ਠੀਕ ਹੈ ਜੀ। ਲਓ ਮਿੱਤਰੋ, ਡੱਬਵਾਲੀ ਦੇ ਵਿੱਚ ਆਪਾਂ ਤੁਹਾਨੂੰ ਨੇਤਾ ਖਾਨ ਦੇ ਨਗੀਨੇ ਦਿਖਾਉਣੇ ਆ, ਬਹੁਤ ਹੀ ਸ਼ਾਨਦਾਰ ਜੀ, ਦੇਖ ਸਕਦੇ ਹੋ ਜੀ। ਦਿਖਾਇਓ ਜੀ ਤੋਰ ਕੇ। ਲਓ ਗੱਲਬਾਤ ਕਰਾਂਗੇ, ਬਹੁਤ ਹੀ ਸ਼ਾਨਦਾਰ ਹੈ। ਤਾਂ ਜਿਵੇਂ ਕਹਿੰਦੇ ਆ ਸਿਆਣੇ ਵੀ ਮੱਝ ਤੇ ਮੰਜਾ ਢਾਹ ਕੇ ਬਹਿ ਜਾਓ, ਵੀ ਉਹੀ ਚੱਕਰ ਆ। ਦੇਖੋ ਜੀ, ਥਣਾਂ ਦਾ ਆਕਾਰ ਵਗੈਰਾ ਦੇਖ ਕਰ ਸਕਦੇ ਹੋ, ਕੁਆਲਿਟੀ ਵਾਕਿਆ 'ਚ ਹੀ ਸ਼ਾਨਦਾਰ ਹੈ, ਜੈਡ ਬਲੈਕ ਹੈ। ਬਾਕੀ ਗੱਲਬਾਤ ਕਰਦੇ ਹਾਂ, ਲੈਣੇ ਡਿਟੇਲ। ਹੋਰ ਵੀਰ ਕੀ ਹਾਲ ਆ?
ਠੀਕ ਹੈ ਜੀ, ਵਧੀਆ ਹੈ, ਤੁਸੀਂ ਸੁਣਾਓ।
ਨਾਮ ਆਪਣਾ?
ਨਾਮ ਅਮੀਰ ਖਾਨ ਹੈਗਾ ਜੀ।
ਅਮੀਰ ਖਾਨ।
ਹਾਂਜੀ।
ਗਾਂਵ
ਗਾਉਂ ਦਾਨੇਵਾੜਾ ਹੈਗਾ ਜੀ, ਮਲੋਟ।
ਦਨ ਮਲੋਟ, ਮਲੋਟ ਕੇ ਪਾਸ ਹੈ।
ਹਾਂ, ਦਾਨੇਵਾੜਾ।
ਠੀਕ ਹੈ। ਫਿਰ ਆਪਣੇ ਕਿੰਨੇ ਨਗੀਨੇ ਲੈ ਕੇ ਆਏ ਸੀ ਅੱਜ?
ਆਪਾਂ ਜੀ ਅੱਠ ਲੈ ਕੇ ਆਏ ਸੀਗੇ।
ਅੱਠ।
ਹਾਂਜੀ।
ਤੇ ਕਿੰਨੇ ਸੇਲ ਹੋ ਗਏ?
ਪੰਜ ਸੇਲ ਹੋ ਗਏ ਜੀ, ਤਿੰਨ ਬਚੇ ਹੈਗੇ।
ਤਿੰਨ ਬਚੇ ਆ।
ਹਾਂਜੀ।
ਠੀਕ ਹੈ ਜੀ, ਠੀਕ ਆ। ਤਾਂ ਡਿਟੇਲ ਦਿਓ ਵੀ ਇਸ ਬਾਰੇ, ਬਹੁਤ ਸ਼ਾਨਦਾਰ ਹੈ ਨਾ, ਰਾਜੀ ਰੂਜੀ ਦੇ ਵਿੱਚ ਹਾਈਟ ਵਗੈਰਾ ਕੱਦ ਕਾਠ ਬਹੁਤ ਚੰਗਾ ਹੈ।
ਹਾਂਜੀ, ਵਧੀਆ ਹੈਗਾ ਜੀ।
ਕਿੰਨਵਾਂ ਸੂਆ ਜੀ?
ਇਹ ਤੀਜਾ ਸੂਆ ਹੈ ਜੀ, ਤੀਜੇ ਸੂਏ ਹੈਗੀ।
ਤੀਜੇ ਸੂਏ ਆ।
ਹਾਂਜੀ।
ਠੀਕ ਹੈ ਜੀ, ਠੀਕ ਆ। ਤਾਂ ਕਿੰਨਵਾਂ ਸਮਾਂ ਹੋਇਆ ਸੂਈ ਨੂੰ ਇਹਨੂੰ?
ਸੂਈ ਨਹੀਂ ਹੈ, ਗੱਭਣ ਹੈਗੀ, ਉਹ ਦਸ ਦਿਨ ਕੱਚੀ ਹੈਗੀ।
ਦਸ ਦਿਨ ਰਹਿੰਦੇ ਆ, ਬਾਕੀ ਆ।
ਹਾਂ, ਸੂਣ में।
ਅੱਛਾ, ਦਸ ਦਿਨ ਬਾਕੀ ਆ ਦੋਸਤੋ ਹਜੇ ਤੇ ਕੱਚੀ ਆ, ਤਾਂ ਚੈੱਕ ਕਰ ਸਕਦੇ ਹੋ ਵੀ। ਤਾਂ ਕਿੰਨਵੇਂ ਪਿਛਲੇ ਸੂਏ ਕਿੰਨਾ ਕੁ ਦੁੱਧ ਸੀਗਾ ਤੇ ਇਸ ਸਮੇਂ ਕੀ ਉਮੀਦ ਆ ਵੀ ਕਿੰਨਾ ਕੁ ਦੁੱਧ ਪਾ ਜਾਏਗੀ?
पिछले सूए दिया इनने अठारह लीटर, इस अब के सुअर अपने चाहे बीस लीटर तो प्लस पाओगे दूध।
ਵੀਹ ਲੀਟਰ ਪਲੱਸ ਪਾਊ ਇਹ। ਹੂੰ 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 ਵਾਕਿਆ ਚ ਬਈ ਕੱਦ ਘੱਟ ਦੇਖ ਸਕਦੇ ਹੋ ਦੋਸਤੋ, ਦੱਸਦੀ ਹੈ ਬਈ ਵਾਕਿਆ ਚ ਵੀ ਕੱਦ ਹੈ।
हाँ जी। रब ने चाहे।
ਹੈ ਤਾਂ ਕੀ ਡਿਮਾਂਡ ਕੀਤੀ ਹੋਈ ਹੈ ਇਹਦਾ ਮੇਰਾ?
ਡਿਮਾਂਡ ਇਹਦੀ ਹੈਗੀ ਢਾਈ ਲੱਖ ਕੀਤੀ ਜੀ।
ਢਾਈ ਲੱਖ।
ਹਾਂਜੀ।
ਫਿਰ ਘੱਟ ਹੋ ਜੂ।
ਹੋ ਜੂਗਾ ਤਾਂ ਮਾਣ ਤਾਣ ਕਰਦੇ ਮੌਕੇ ਤੇ, ਜਦੋਂ ਲੱਗਿਆ ਰੇਟ ਵੀ ਲੱਗਿਆ ਹੈਗਾ ਇਹਦਾ।
ਹੂੰ
ਦੋ ਦਸ ਲੱਗੇ ਹੈਗੇ, ਇੱਕ ਤੀਹ ਦੀ ਹਾਂ ਜਾਂ ਨਾ ਆਖੀ ਹੈਗੀ ਬਾਈ, ਇੱਕ ਤੀਹ ਦੀ ਵਿਕੂਗੀ ਤਾਂ ਵੇਚਾਂਗੇ, ਨਹੀਂ ਘਰੇ ਲੈ ਜਾਵਾਂਗੇ।
ਠੀਕ ਹੈ ਜੀ, ਠੀਕ ਹੈ। ਲਓ ਮਿੱਤਰੋ, ਗੱਲਬਾਤ ਕਰ ਸਕਦੇ ਹੋ ਬਈ।
ਹਾਂਜੀ।
ਤਾਂ dabwali mandi ਦੇ ਵਿੱਚ ਲੈ ਕੇ ਆਏ ਆ ਵੀਰ, ਤੇ ਬਾਕੀ ਬਈ ਜਾ ਕੇ ਪਿੰਡ ਇਹਨਾਂ ਦੇ ਤੇ ਫਾਰਮ ਦੇ ਉੱਤੋਂ ਉੱਥੋਂ ਵੀ ਲੈ ਕੇ ਆ ਸਕਦੇ ਹੋ ਤੁਸੀਂ। ਤਾਂ ਡਿਮਾਂਡ ਇਹਦੀ ਇੱਕ ਢਾਈ ਕਰਦੇ ਆ ਤੇ ਦੋ ਤੀਹ ਤਾਂ ਲੱਗਿਆ ਹੋਇਆ ਹੈ ਨਾ,
ਦੋ ਦਸ ਲੱਗਿਆ ਹੈਗਾ, ਤੀਹ ਦੀ ਹਾਂ ਜਾਂ ਨਾ ਹੈਗੀ।
ਤੀਹ ਦੀ ਹਾਂ ਨਾ ਹੈ ਤੇ ਦੋ ਦਸ ਲੱਗ ਗਿਆ ਇਹਦਾ।
ਹਾਂਜੀ।
ਤਾਂ ਦਸ ਦਿਨ ਰਹਿੰਦੇ ਆ ਸੂਣ ਦੇ ਵਿੱਚ, ਤੇ ਉਦੋਂ ਪਹਿਲਾਂ ਤੁਸੀਂ ਗੱਲਬਾਤ ਕਰ ਸਕਦੇ ਹੋ। ਓਕੇ, ਫੋਨ ਨੰਬਰ ਬੋਲ ਦਿਓ ਆਪਣਾ।
ਚੁਰਾਸੀ ਦੋ ਸਤੱਤਰ ਪੈਂਹਠ ਪੰਜ ਸੌ ਤਿਰਾਸੀ ਆਹੀ ਨੰਬਰ ਹੈਗਾ ਜੀ।
ਓਕੇ ਮਿੱਤਰੋ, ਇਹ ਸੀ dabwali pashu mandi ਦੀ ਤੁਸੀਂ ਵੀਡੀਓ ਦੇਖੀ, ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਕੀ ਰੇਟ ਹੈ ਹਨਾ, ਕਿੰਨਵੇਂ ਸੂਏ ਤੇ ਕਿੰਨਾ ਕੁ ਦੁੱਧ ਸੀਗਾ। ਵੀਡੀਓ ਨੂੰ ਜੇਕਰ ਤੁਸੀਂ ਫੇਸਬੁੱਕ Page ਤੇ ਦੇਖਿਆ ਤਾਂ ਪੇਜ ਨੂੰ ਫੋਲੋ ਕਰ ਲਿਓ ਦੋਸਤੋ, ਜੇਕਰ ਤੁਸੀਂ YouTube channel ਤੇ ਦੇਖਿਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਸਾਰੇ ਕਿਸਾਨ ਭਰਾਵਾਂ ਦਾ ਤਹਿ ਦਿਲ ਤੋਂ ਧੰਨਵਾਦ।